ਜੀ ਇੱਥੇ ਹੋ ਰਹੀ ਆ ਸ਼ਾਮ ਦੀ ਸਫਾਈ ਤੇ ਅੱਜ ਜਿਹੜੀ ਸਵੇਰੇ ਨਹੀਂ ਕੀਤੀ, ਇਸ ਕਰਕੇ ਸ਼ਾਮ ਨੂੰ ਤੇ ਕਰਨੀ ਪੈਂਦੀ ਹੈ, ਭਾਵੇਂ ਸਵੇਰੇ ਕਰੋ ਭਾਵੇਂ ਨਾ ਕਰੋ, ਤਾਂ ਵੀ ਜਿਹੜੀ ਉਹ ਕਰਨੀ ਪੈਂਦੀ ਆ। ਤੇ ਮੈਂ ਨਾ ਵਿਹੜਾ ਪੂਰਾ ਧੋ ਦਿੱਤਾ ਸੀ, ਕਿਉਂਕਿ ਟਾਈਗਰ ਫਿਰਦਾ ਰਹਿੰਦਾ ਨਾ ਤੇ ਥੋੜ੍ਹੀ ਗੰਦਗੀ ਜਿਹੀ ਆ ਜਾਂਦੀ ਹੈ। ਇਸ ਕਰਕੇ ਨਾ ਸ਼ਾਮਾਂ ਨੂੰ ਵਿਹੜਾ ਜ਼ਰੂਰ ਧੋਣਾ ਹੀ ਧੋਣਾ ਵਾ। ਤੇ ਧੋ ਕੇ ਮੈਂ ਵਾਈਪਰ ਮਾਰ ਕੇ ਫਿਰ ਪੋਚਾ ਲਾਉਣਾ ਪੈਂਦਾ ਵਾ। ਫਿਰ ਪੋਚਾ ਲਾ ਤਾ ਸੀ ਸਾਰੇ। ਤੇ ਮੈਂ ਸ਼ਾਮ ਟਾਈਮ ਇੱਦਾਂ ਕਰਦੀ ਕਿ ਵਾਈਪਰ ਦੇ ਉੱਪਰ ਪੋਚਾ ਲਾ ਕੇ ਤੇ ਮੈਂ ਸਾਰੇ ਜਿਹੜਾ ਉਹ ਮਾਰ ਲੈਂਦੀ ਹਾਂ। ਤੇ ਬਾਹਰ ਮਤਲਬ ਗੇਟ ਦੇ ਅੱਗੇ ਪਾਣੀ ਸਵੇਰੇ ਵੀ ਪਾਈਦਾ ਵਾ ਤੇ ਸ਼ਾਮ ਨੂੰ ਵੀ ਪਾਈਦਾ। ਇੱਕ ਤਾਂ ਠੰਡਾ ਹੋ ਜਾਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਗਰਮੀ ਆ। ਤੇ ਇੱਕ ਪੋਚੇ ਲੱਗ ਜਾਣ ਨਾ, ਤੇ ਭਾਵੇਂ ਗਿੱਲਾ ਹੀ ਪੋਚਾ ਲੱਗ ਜਾਏ ਤਾਂ ਵੀ ਮਿੰਟੋ ਮਿੰਟ ਹੀ ਸੁੱਕ ਜਾਂਦਾ ਪੋਚਾ, ਤੇ ਨਾਲ ਨਾ ਠੰਡਾ ਠੰਡਾ ਹੋ ਜਾਂਦਾ ਥੋੜ੍ਹਾ ਬਹੁਤਾ। ਤੇ ਇੱਥੇ ਮੈਂ ਅੰਦਰ ਆ ਗਈ, ਮੈਂ ਕਿਹਾ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਸਵਾਰ ਲੈਂਦੇ ਹਾਂ, ਥੋੜ੍ਹਾ ਜਿਹਾ ਮੇਕਅਪ ਕਰ ਲੈਂਦੇ ਹਾਂ। ਸਾਰਿਆਂ ਨੂੰ ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬੜੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸ਼ੁਰੂ ਹੋ ਰਿਹਾ ਜੀ, ਤੁਹਾਨੂੰ ਪਤਾ ਸ਼ਾਮ ਨੂੰ। ਤੇ ਅੱਜ ਨਾ ਉਹ ਗਰਮੀ ਜਿਹੀ ਬੜੀ ਸੀ ਤੇ ਨਾਲੇ ਨਾ ਬੜੀ ਸੁਸਤੀ ਜਿਹੇ ਵਾਲੇ ਦਿਨ, ਉੱਠਿਆ ਹੀ ਨਹੀਂ ਗਿਆ ਹੈਗਾ। ਤੇ ਹੁਣ ਸਫਾਈ ਕੀਤੀ ਸਾਰੇ, ਤੇ ਏਸੀ ਅਜੇ ਤੱਕ ਲੱਗਾ ਨਹੀਂ ਹੈਗਾ ਕਮਰੇ 'ਚ, ਬਹੁਤ ਜ਼ਿਆਦਾ ਮਤਲਬ ਗਰਮੀ ਆ। ਤੇ ਮੈਂ ਹੁਣ ਥੋੜ੍ਹਾ ਜਿਹਾ ਰੈਡੀ ਹੋਈ ਹਾਂ, ਕਿਉਂਕਿ ਬਾਹਰ ਜਾਣਾ ਸੀ ਥੋੜ੍ਹਾ ਜਿਹਾ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਵੀਰਵਾਰ ਵਾ। ਤੇ ਇਹਦੇ ਨਾਲ ਦੀ ਨਾ ਚੁੰਨੀ ਨਹੀਂ ਸੀ ਲੱਭਣ ਡਈ, ਮਸਾਂ ਹੀ ਲੱਭੀ ਆਹ ਵਾਲੀ ਚੁੰਨੀ। ਤੇ ਆਪਾਂ ਹੋ ਕੇ ਫਿਰ ਆਨੇ ਆਂ। ਤੇ ਵਲੌਗ ਤੇ ਕੰਟੀਨਿਊ ਰਹੋ, ਵਲੌਗ 'ਚ ਬਣੇ ਰਹੋ। ਤੇ I hope ਤੁਹਾਨੂੰ ਚੰਗੇ ਲੱਗਦੇ ਹੋਣਗੇ ਵਲੌਗ, ਚੰਗੇ ਲੱਗਦੇ ਹੋਣਗੇ ਤੇ ਮਤਲਬ ਪਹਿਲਾਂ ਹੀ ਵੀਡੀਓ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਕਿਉਂਕਿ ਮਤਲਬ ਅਸੀਂ ਜਲਦੀ ਜਲਦੀ ਆਪਣੀ ਫੈਮਿਲੀ ਕੰਪਲੀਟ ਕਰੀਏ ਤੇ ਚੈਨਲ ਨੂੰ ਅੱਗੇ ਵਧਾਈਏ ਤੁਹਾਡੇ ਨਾਲ ਨਾਲ। ਤੇ ਚਲੋ ਵਲੌਗ ਨੂੰ ਸ਼ੁਰੂ ਕਰਦੇ ਕੰਟੀਨਿਊ, ਆ ਜਾਓ ਫਿਰ। ਮੈਂ ਤਾਂ ਖਾਊਂ। ਨਵਿਸ਼ ਨੂੰ ਹੋ ਗਿਆ ਜੇ ਬੁਖਾਰ, 102 ਬੁਖਾਰ ਇਹਨੂੰ। ਤੇ ਹੁਣੇ ਮੈਡੀਸਿਨ ਲੈ ਕੇ ਆਂਦੀ ਆ। ਸਵੇਰੇ ਵੀ ਸਕੂਲੇ ਨਹੀਂ ਗਿਆ ਤੇ ਹੁਣ ਵੀ ਟਿਊਸ਼ਨ ਤੇ ਨਹੀਂ ਗਿਆ ਹੈਗਾ। ਤੇ ਬਹੁਤ ਹੀ ਤਪਣ ਡਿਆ। ਤਾਂ ਉਹ ਤਾਂ ਚੱਪਲ ਲਾ। ਮੂੰਹ ਕਰੋ, ਐਂ ਜੀ ਕਰੋ। ਗੋਲੀ ਵੀ ਖਾ ਲੈਂਦਾ ਹੁਣ ਤੇ, ਅੱਗੇ ਛੋਟਾ ਸੀ, ਅੱਗੇ ਨਹੀਂ ਖਾਂਦਾ, ਹੁਣ ਖਾ ਲੈਂਦਾ। ਉਲਟੀ ਤੇ ਨਹੀਂ ਆਉਂਦੀ? ਅੱਗੇ ਉਲਟੀ ਨਹੀਂ ਦਵਾਈ ਆਉਂਦੇ ਆਉਂਦੇ ਨਾ? ਹੈਂ? ਥੋੜਾ ਪੀਓ ਸ਼ਾ, ਜ਼ਿਆਦਾ ਪੀਏ ਨਾ ਫਿਰ ਉਲਟੀ ਆਉਂਦੀ ਬਸ। ਇੱਕ ਲਈ, ਇੱਕ ਵਾਰ ਸਿੱਪ ਲਓ। ਇਹ ਕੀ ਕਰਦਾ, ਸਕੂਲੋਂ ਆਉਂਦੇ ਹੀ ਨਹਾਉਣ ਲੱਗ ਜਾਂਦਾ ਵਾ, ਤਾਂ ਇਹਨੂੰ ਬੁਖਾਰ ਆ, ਠੰਡਾ ਤੱਤਾ ਹੋ ਗਿਆ ਨਾ। ਉੱਥੇ ਲੇਟੋ, ਉੱਥੇ ਲੇਟੋ, ਪਿੱਛੇ, ਪਿੱਛੇ, ਪਿੱਛੇ। ਹੈਂ? ਕੋਈ ਨਹੀਂ, ਚੇਂਜ ਕਰ ਦਿੰਦੀ।
ਤੇ ਇੱਥੇ ਆ ਗਈ ਹੁਣ ਮੈਂ ਮੰਮੀ ਦੇ ਤੇਲ ਲਾਉਣ ਸਿਰ ਵਿੱਚ। ਤੇ ਮੰਮੀ ਕਦੀ ਕਦੀ ਮੇਰੇ ਕੋਲ ਤੇਲ ਲਵਾ ਲੈਂਦੇ, ਜਦੋਂ ਮਤਲਬ ਸਿਰ ਧੋਣ ਉਦੋਂ ਮੇਰੇ ਕੋਲ ਲਵਾ ਲੈਂਦੇ ਆ। ਇੱਕ ਤੇ ਮਸਾਜ ਹੋ ਜਾਂਦੀ ਆ ਤੇ ਫਿਰ ਕਰਨਾ ਵੀ ਕਿਹਨੇ ਆ, ਮੈਂ ਹੀ ਕਰਨਾ ਮਤਲਬ। ਤੇ ਮਤਲਬ ਮੈਂ ਤੇਲ ਚੰਗੀ ਤਰ੍ਹਾਂ ਲਾ ਕੇ ਨਾ ਇਹਨਾਂ ਦੇ ਸਿਰ 'ਚ ਤੇ ਇੱਕਦਮ ਮਤਲਬ ਝਾਸਾ ਕਰ ਦਿੰਦੀ ਹਾਂ, ਮਲ ਦਿੰਦੀ ਹਾਂ। ਤੇ ਇੱਕ ਤਾਂ ਸਿਰ ਹੌਲਾ ਹੋ ਜਾਂਦਾ ਵਾ, ਸਿਰ ਦਰਦ ਹੋਵੇ ਤਾਂ ਵੀ ਠੀਕ ਹੋ ਜਾਂਦੀ ਆ। ਤੇ ਨਾਲੇ ਸਿਰ ਨੂੰ ਨਾ ਇੱਕ ਨਰਿਸ਼ਮੈਂਟ ਜਿਹੀ ਮਿਲ ਜਾਂਦੀ। ਇਹਨਾਂ ਦੇ ਵਾਲ ਬੜੇ ਰੁੱਖੇ ਆ ਤੇ ਤੇਲ ਜਿੰਨਾ ਵੀ ਲਾਓ ਨਾ, ਉਨਾ ਹੀ ਵਿੱਚ ਵੜ ਜਾਂਦਾ ਇਹਨਾਂ ਦੇ। ਤੇ ਫਿਰ ਮੈਂ ਨਾ ਮੇਰੇ ਕੋਲ ਤੇਲ ਲਵਾ ਲੈਂਦੇ ਆ, ਤੇਲ ਲਵਾ ਕੇ ਕੰਘੀ ਕਰ ਦਿੰਦੀ, ਗੁੱਤ ਕਰ ਦਿੰਦੀ ਆ। ਫਿਰ ਸਾਰਾ ਦਿਨ ਕਹਿੰਦੇ ਹੁੰਦੇ, ਹਿਲਦੀ ਨਹੀਂ ਆ ਤੇਰੀ ਗੁੱਤ ਕੀਤੀ ਹੋਈ। ਤੇ ਫਿਰ ਮੈਂ ਕਰ ਦਿੰਦੀ ਇਹਨਾਂ ਦੇ। ਤੇ ਇੱਥੇ ਆਪਾਂ ਨੂੰਹ ਸੱਸ ਜਿਹੜੀਆਂ ਆਪਣੀਆਂ ਗੱਲਾਂ ਬਾਤਾਂ ਕਰਨ ਡੀਆਂ ਸੀ, ਆਪਣੀਆਂ ਜਿਹੜੀਆਂ ਘਰ ਬਾਰ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਉਹ ਆਪਾਂ ਕਰਦੀਆਂ ਪਈਆਂ ਸੀ। ਸਫਾਈ ਸਫੂਈ ਕਰਕੇ ਆਪਾਂ ਬਹਿ ਗਏ ਸੀ ਤੇ ਸਾਰੇ ਜਣੇ ਚਲ ਗਏ ਸੀ ਆਪੋ ਕੰਮੋਂ ਕੰਮੋਂ ਹੀ, ਤੇ ਆਪਾਂ ਨੂੰਹ ਸੱਸ ਤੇ ਨਵਿਸ਼ ਰਹਿ ਗਏ ਸੀ ਘਰ। ਤੇ ਆਪਾਂ ਜਾਣਾ ਸੀ ਮੱਥਾ ਟੇਕਣ, ਤੇ ਮੰਮੀ ਕਹਿੰਦੇ ਪਹਿਲਾਂ ਮੇਰਾ ਗੁੱਤ ਕਰ ਦੇ। ਤੇ ਗੁੱਤ ਕਰਨ ਤੋਂ ਬਾਅਦ ਫਿਰ ਮੈਂ ਕੰਘੀ ਵਗੈਰਾ ਕਰਤੀ। ਪਾਣੀ ਇੰਨੀ ਜ਼ਿਆਦਾ ਗਰਮੀ ਆ ਨਾ, ਮਤਲਬ ਕਿ ਨਾ ਰੋਟੀ ਪਕਾਉਣ ਨੂੰ ਦਿਲ ਕਰਦਾ, ਰਸੋਈ 'ਚ ਵੜ ਜਾਓ ਤੇ ਰਸੋਈ ਤੇ ਖਾਣ ਨੂੰ ਪੈਂਦੀ, ਮਤਲਬ ਇੰਨੀ ਜ਼ਿਆਦਾ ਰਸੋਈ 'ਚ ਗਰਮੀ ਹੁੰਦੀ ਹੈ ਕਿ ਗੈਸ ਦੇ ਨਾਲ ਬੜੀ ਗਰਮੀ ਹੁੰਦੀ ਆ। ਸਰਦੀਆਂ ਨੂੰ ਇਹ ਹੁੰਦਾ ਕਿ ਨਾਲ ਹੀ ਮਤਲਬ ਹੱਥ ਸੇਕੀ ਜਾਓ ਤੇ ਨਾਲ ਹੀ ਰੋਟੀ ਬਣਾਈ ਜਾਓ, ਇੰਨਾ ਦਿੱਕਤ ਨਹੀਂ ਆਉਂਦੀ ਹੈਗੀ। ਤੇ ਗਰਮੀਆਂ ਨੂੰ ਤੇ ਬਹੁਤ ਜ਼ਿਆਦਾ ਮਤਲਬ ਅੰਦਰਾਂ 'ਚ ਤੇ ਫਿਰ ਏਸੀ ਚਲੋ ਲੱਗੇ ਆ ਤੇ ਅੰਦਰ ਬਹਿ ਕੇ ਹੁਣ ਰੋਟੀ ਤੇ ਨਹੀਂ ਪੱਕਣੀ ਨਾ, ਰੋਟੀ ਪਕਾਉਣ ਲਈ ਤੇ ਰਸੋਈ 'ਚ ਹੀ ਆਉਣਾ ਪੈਣਾ। ਤੇ ਬਹੁਤ ਸੱਚੀ ਗਰਮੀ ਸੀ ਤੇ ਸ਼ਾਮ ਨੂੰ ਇਸ ਤਰ੍ਹਾਂ ਏਸੀ ਬੰਦ ਕਰ ਦਿੰਦੇ ਹੁੰਦੇ ਆ ਵੀ ਮਤਲਬ ਨਾ ਰਾਤ ਨੂੰ ਫੇਰ ਚਲਾਉਣੇ ਆ।
ਤੇ ਆਪਾਂ ਗਲੀ 'ਚੋਂ ਲੈ ਲਏ ਆਹ ਵਾਲੇ ਲੱਛੇ ਨਹੀਂ ਹੁੰਦੇ ਜਿਹੜੇ ਮੈਂ ਦਿੰਦੇ ਆ ਵਾਲਾ, ਤੇ ਆਈਸਕ੍ਰੀਮ ਦੇ ਵਿੱਚ ਲੱਛੇ ਉਹ ਲੈ ਲਏ। ਬਣਾਉਣ ਕਿ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਤੇ ਮੋਸਟਲੀ ਵੈਸੇ ਲੋਕਾਂ ਨੂੰ ਪਤਾ ਹੀ ਹੁੰਦਾ ਮੇਰੀ ਕੀ ਹੁੰਦੀ ਆ। ਤੇ ਆਪਾਂ ਇੱਥੇ ਲੱਗੇ ਮੇਰੀ ਬਣਾਉਣ, ਤੁਸੀਂ ਵੇਖ ਲਿਓ। ਇਹ ਮੈਂ ਲੱਸੀ ਲਈ ਆ, ਇਹ ਘਰ ਦੀ ਲੱਸੀ ਆ ਤੇ ਇਹਦੇ ਵਿੱਚ ਵੇਸਣ ਪਾਵਾਂਗੇ। ਜਿੱਦਾਂ ਤੁਸੀਂ ਕੜ੍ਹੀ ਵਾਸਤੇ ਵੇਸਣ ਘੋਲਦੇ ਹੋ ਨਾ, ਇੱਦਾਂ ਹੀ ਘੋਲਣਾ ਵਾ। ਵੇਸਣ ਮੈਂ ਪਾ ਲਿਆ, ਜਿੰਨੀ ਤੁਹਾਨੂੰ ਜ਼ਰੂਰਤ ਉਨੀ ਪਾ ਸਕਦੇ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਘੋਲ ਲੈਣਾ ਵਾ, ਜਿੱਦਾਂ ਕੜ੍ਹੀ ਵਾਸਤੇ ਵੇਸਣ ਘੋਲੀ ਦਾ ਨਾ, ਇੱਦਾਂ ਘੋਲ ਲੈਣਾ ਤੁਸੀਂ। ਇੱਧਰ ਮੈਂ ਕੁੱਕਰ 'ਚ ਤੇਲ ਪਾ ਲਿਆ ਵਾ ਤੇ ਇਹਨੂੰ ਤੜਕਾ ਲਾਵਾਂਗੇ ਤੇ ਵਿੱਚ ਪਾਵਾਂਗੇ ਆਪਾਂ ਚਾਵਲ। ਗਰਮ ਹੋਣ ਤੋਂ ਬਾਅਦ ਜਿੱਦਾਂ ਵੀ ਜੀਰਾ ਵਗੈਰਾ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਪਾ ਸਕਦੇ ਜੇ। ਵਿੱਚ ਮੈਂ ਪਾ ਤੇ ਜੀ ਪਿਆਜ਼। ਜਿੱਦਾਂ ਤੁਸੀਂ ਕੜ੍ਹੀ ਨੂੰ ਤੜਕਾ ਲਾਉਂਦੇ ਜੇ ਨਾ, ਇੱਦਾਂ ਹੀ ਲਾਉਣਾ ਵਾ। ਤੇ ਵਿੱਚ ਪਾ ਦੇਣੇ ਆ ਚਾਵਲ ਤੇ ਪਾਣੀ ਜਿਹੜਾ ਵਾ ਥੋੜ੍ਹਾ ਜਿਹਾ ਜ਼ਿਆਦਾ ਤੁਹਾਨੂੰ ਪਾਉਣਾ ਪੈਣਾ, ਕਿਉਂਕਿ ਪਤਲੀ ਹੋਊਗੀ ਤਾਂ ਫੇਰ ਹੀ ਵਧੀਆ ਲੱਗਦੀ ਆ, ਨਹੀਂ ਤੇ ਇਹ ਨਾ ਪਈ ਪਈ ਜਿਹੜੀ ਉਹ ਸਖਤ ਹੋ ਜਾਂਦੀ ਆ। ਇਸ ਕਰਕੇ ਇੱਦਾਂ ਹੀ ਤੜਕਾ ਲਾਉਣਾ, ਵਿੱਚ ਚਾਵਲ ਪਾਏ ਨੇ, ਵਿੱਚ ਹੀ ਵੇਸਣ ਤੇ ਉਹ ਲੱਸੀ ਜਿਹੜੀ ਆਪਾਂ ਘੋਲੀ ਸੀ ਉਹ ਵਿੱਚ ਪਾ ਦੇਣੀ ਆ ਤੇ ਬਸ ਤਿਆਰ ਹੋ ਜਾਣੇ ਤੁਹਾਡੇ। ਬਹੁਤੀ ਮਤਲਬ ਮਿਹਨਤ ਵਾਲੀ ਗੱਲ ਨਹੀਂ ਹੈਗੀ।
ਜਿਹੜੇ ਮਸਾਲੇ ਤੁਸੀਂ ਯੂਜ਼ ਕਰਦੇ ਜੇ ਨਾ, ਉਹ ਵਾਲੇ ਮਸਾਲੇ ਤੁਸੀਂ ਪਾ ਦੇਣੇ ਆ। ਗਰਮੀ ਬਹੁਤ ਜ਼ਿਆਦਾ ਵਾ ਤੇ ਰੋਟੀ ਖਾਣ ਨੂੰ ਜਿਹੜਾ ਉਹ ਦਿਲ ਨਹੀਂ ਕਰਦਾ, ਤੇ ਕਹਿੰਦੇ ਹਲਕਾ ਫੁਲਕਾ ਬਣਾ ਲਾ। ਤੇ ਜਿੱਦਾਂ ਕਿ ਨਮਿਸ਼ ਨੂੰ ਵੀ ਬੁਖਾਰ ਵਾ, ਤੇ ਮੈਂ ਕਿਹਾ ਉਹ ਵੀ ਚਾਵਲ ਖਾ ਲਏਗਾ, ਡਾਕਟਰ ਨੇ ਦੱਸਿਆ ਚਾਵਲ ਖਾਣ ਨੂੰ। ਤੇ ਗਰਮੀ ਨਾਲ ਇਹ ਕਿ ਬੁਖਾਰ ਹੋ ਜਾਂਦਾ ਠੰਡਾ ਤੱਤਾ, ਜਦੋਂ ਬੱਚਾ ਸਕੂਲੋਂ ਆਉਂਦਾ ਵਾ ਨਾ, ਤੇ ਉਹਦੇ ਕਰਕੇ ਠੰਡਾ ਤੱਤਾ ਹੋ ਜਾਂਦਾ ਵਾ। ਇਸ ਕਰਕੇ ਫਿਰ ਬੁਖਾਰ ਨਾ ਹੋ ਜਾਂਦੇ ਬੱਚਿਆਂ ਨੂੰ। ਇਹਦੇ ਵਿੱਚ ਤੁਸੀਂ ਆਹ ਜਿਹੜਾ ਪੇਸਟ ਪਾ ਦੇਣਾ ਤੇ ਨਾਲ ਹੀ ਤੁਸੀਂ ਜਿਹੜੇ ਚਾਵਲ ਆ ਨਾ, ਉਹ ਪਾ ਦੇਣੇ ਆ। ਤੇ ਪਾਣੀ ਥੋੜਾ ਜ਼ਿਆਦਾ ਹੀ ਤੁਸੀਂ ਪਾਇਓ। ਪਾਣੀ ਪਾ ਦਿੰਦੇ ਆ ਨਾਲ ਹੀ ਤੇ ਕੁੱਕਰ ਬੰਦ ਕਰ ਦੇਣਾ ਆਪਾਂ। ਬਸ ਮੇਰੀ ਤਿਆਰ ਹੋ ਜਾਣੀ ਆਪਣੀ। ਬਰਤਨ ਮੈਂ ਨਾਲ ਨਾਲ ਹੀ ਧੋ ਕੇ ਰੱਖ ਦਿੰਦੀ ਆ, ਤੇ ਬਾਅਦ ਚ ਨਾ ਗਾੜ ਨਹੀਂ ਪੈਂਦਾ ਹੈਗਾ। ਤੇ ਕੁੱਕਰ ਕਰ ਦਿੰਦੇ ਆ ਬੰਦ। ਤੇ ਇਹ ਬਸ ਕਿ 10 ਕੁ ਮਿੰਟ ਤੱਕ ਤਿਆਰ ਹੋ ਜਾਣੀ ਆਪਣੀ। ਜਦੋਂ ਨਮਿਸ਼ ਬਿਮਾਰ ਹੁੰਦਾ ਨਾ, ਕੋਈ ਵੀ ਬੱਚਾ ਜਿਹੜਾ ਉਹ ਬਿਮਾਰ ਹੁੰਦਾ ਵਾ, ਤੇ ਫਿਰ ਨਾ ਮੇਰਾ ਦਿਲ ਹੀ ਨਹੀਂ ਕਰਦਾ ਮਤਲਬ ਕੁਛ ਕਰਨ ਨੂੰ, ਤੇ ਮੈਨੂੰ ਚੰਗਾ ਨਹੀਂ ਲੱਗਦਾ ਕੁਛ ਵੀ ਜਿੰਨਾ ਚਿਰ ਉਹ ਠੀਕ ਨਾ ਹੋਵੇ। ਤੇ ਆਪਣਾ ਵੀ ਦਿਲ ਨਾ ਬੁੱਝਿਆ ਬੁੱਝਿਆ ਜਿਹਾ ਹੋਰ ਹੀ ਤਰ੍ਹਾਂ ਰਹਿੰਦਾ ਵਾ। ਸਭ ਮਾਵਾਂ ਦਾ ਇਹੋ ਹੀ ਹਾਲ ਰਹਿੰਦਾ ਵਾ।
ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਚੰਗਾ ਲੱਗਿਆ ਹੋਏ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ। ਸਾਰਿਆਂ ਨੂੰ ਮੇਰੇ ਸ਼ਾਰਟਸ ਬੜੇ ਵਧੀਆ ਲੱਗਦੇ ਆ, ਉਹਦੇ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ I hope ਤੁਹਾਨੂੰ ਵਲੌਗ ਵੀ ਚੰਗੇ ਲੱਗਣਗੇ ਤੇ ਚੰਗੇ ਲੱਗਦੇ ਹੋਣਗੇ, ਤੇ ਲਾਈਕ ਕਰ ਲਿਆ ਕਰੋ ਪਹਿਲਾਂ ਤੇ ਸਬਸਕ੍ਰਾਈਬ ਕਰ ਲਿਆ ਕਰੋ। ਮਿਲਦੇ ਹਾਂ ਨਵੇਂ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।